ਪੱਤਰਕਾਰ ਸਾਹਿਬ, ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ ਦਾ ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਕਿ ਸਾਡੀ ਬੇਟੀ ਨਵਜੋਤ ਸੀਮਾ ਸੁਰੱਖਿਆ ਬਲ ਦੇ ਵਿੱਚ ਸਿਲੈਕਟ ਹੋਈ ਹੈ ਤੇ ਸਿਲੈਕਸ਼ਨ ਤੋਂ ਬਾਅਦ ਟ੍ਰੇਨਿੰਗ ਪੂਰੀ ਕਰਕੇ ਆਪਣੇ ਪਿੰਡ ਅ, ਪਹੁੰਚੀ ਹੈ। ਅੱਜ ਅਸੀਂ ਆਪਣੇ ਅਖਾੜੇ ਵਿੱਚ ਉਹਨਾਂ ਦੇ ਪਹੁੰਚਣ ਤੇ ਉਹਨਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਰੱਖਿਆ ਸੀ ਤੇ ਸਾਰੇ ਪਰਿਵਾਰ ਦਾ ਸਨਮਾਨ ਰੱਖਿਆ ਸੀ। ਅਸੀਂ ਇਸ ਮੌਕੇ ਤੇ ਸਾਰੇ ਪੰਜਾਬ ਦੇ ਅ, ਪਿੰਡਾਂ ਵਾਲੇ ਵੀਰਾਂ ਨੂੰ, ਸ਼ਹਿਰਾਂ ਵਾਲੇ ਵੀਰਾਂ ਨੂੰ, ਚੰਗੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹਾਂਗੇ ਕਿ ਆਪਣੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਸਰਕਾਰ ਦੀ ਮਦਦ ਨਾਲ ਜਾਂ ਜੇ ਸਰਕਾਰ ਦੀ ਮਦਦ ਨਹੀਂ ਵੀ ਮਿਲਦੀ ਤਾਂ ਖੇਡ ਅਕੈਡਮੀਆਂ ਖੋਲ੍ਹੋ ਅਤੇ ਬੇਟੀਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰੋ। ਜਦੋਂ ਅਸੀਂ ਬੇਟੀਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਾਂਗੇ ਤਾਂ ਪੰਜਾਬ ਵੀ ਸਿਹਤਮੰਦ ਹੋਵੇਗਾ ਤੇ ਪੰਜਾਬ ਦੇ ਜਿਹੜੇ ਬਹੁਤ ਸਾਰੇ ਮੰਗਾਂ ਮਸਲੇ ਅਸੀਂ ਸੋਚਦੇ ਵਿਚਾਰਦੇ ਹਾਂ ਕਿ ਵੀ ਕਿਵੇਂ ਹੱਲ ਹੋਣਗੇ, ਉਹਨਾਂ ਦੇ ਹੱਲ ਹੋਣ 'ਚ ਵੀ ਇਹ ਸਹਾਈ ਹੋਏਗਾ।
ਡਾਕਟਰ ਸਾਹਿਬ, ਅ, ਜਿਵੇਂ ਆਪਾਂ ਦੇਖਦੇ ਹਾਂ ਕਿ ਸਮਾਜ ਦਾ ਅੱਜ ਭਾਵੇਂ ਬੇਸ਼ੱਕ ਅ, ਬਹੁਤ ਪਹਿਲਾਂ ਨਾਲੋਂ ਬਹੁਤ ਸੁਧਾਰ ਹੋਇਆ ਲੋਕਾਂ ਦੀ ਸੋਚ ਦੇ ਵਿੱਚ, ਪਰ ਕਿਤੇ ਨਾ ਕਿਤੇ ਫਿਰ ਵੀ ਅ, ਜਿਹੜਾ ਲੜਕੀਆਂ ਦੇ ਅ, ਅ, ਲਈ ਸਾਡੀਆਂ ਸਾਡੀ ਸੋਚ ਦੇ ਵਿੱਚ ਹਜੇ ਵੀ ਬਹੁਤ ਪਰਿਵਾਰਾਂ ਦੇ ਵਿੱਚ ਉਸੇ ਤਰ੍ਹਾਂ ਹੀ ਦੇਖਿਆ ਜਾਂਦਾ ਲੜਕੀਆਂ ਨੂੰ ਲੜਕਿਆਂ ਅ, ਦੇ ਵਿੱਚ ਜਿਹੜਾ ਵਿਤ- ਵਿਤਕਰਾ ਕੀਤਾ ਜਾਂਦਾ ਹੈ। ਜਿਵੇਂ ਅ, ਨਵਜੋਤ ਕੌਰ ਦੇ ਪਰਿਵਾਰ ਦਾ ਇਹਨਾਂ ਦੀ ਅ, ਸ- ਅ, ਜਿਹੜੀ ਸਕਸੈਸ ਹੋਣ ਪਿੱਛੇ ਬਹੁਤ ਵੱਡਾ ਯੋਗਦਾਨ ਹੈ। ਅ, ਕੀ ਕਹਿਣਾ ਚਾਹੋਗੇ ਇਸ ਮੌਕੇ, ਕੀ ਸੁਨੇਹਾ ਦੇਣਾ?
ਅਸੀਂ ਸਾਰੇ ਹੀ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੇ ਕਿ ਬਾਬੇ ਨਾਨਕ ਦੇ ਫਲਸਫੇ ਨੂੰ ਮੰਨੋ ਅਤੇ ਔਰਤਾਂ ਤੇ ਬੇਟੀਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਮਰਦਾਂ ਤੇ ਪੁੱਤਰਾਂ ਨਾਲੋਂ ਘੱਟ ਨਾ ਸਮਝੋ। ਸਰਦਾਰ ਸ਼ਿੰਦਰ ਸਿੰਘ ਜੀ, ਸਰਦਾਰ ਟਹਿਲ ਸਿੰਘ ਜੀ ਦਾ ਪਰਿਵਾਰ ਪਿਛਲੇ ਦਸਾਂ ਸਾਲਾਂ ਤੋਂ ਮਿਹਨਤ ਕਰ ਰਿਹਾ ਸੀ ਆਪਣੀ ਬੇਟੀ ਲਈ ਡਾਈਟ ਲੈ ਕੇ ਆਉਣ ਲਈ, ਆਪਣੀ ਬੇਟੀ ਨੂੰ ਰੈਗੂਲਰ ਟ੍ਰੇਨਿੰਗ ਦਿਵਾਉਣ ਦੇ ਲਈ, ਤੇ ਅੱਜ ਪਰਮਾਤਮਾ ਨੇ ਉਹਨਾਂ ਦੇ ਮ, ਕੀਤੀ ਮਿਹਨਤ ਨੂੰ ਫਲ ਪਾਇਆ ਤੇ ਬੇਟੀ ਸੀਮਾ ਸੁਰੱਖਿਆ ਬਲ ਦੇ ਵਿੱਚ ਸਿਲੈਕਟ ਹੋਈ ਹੈ। ਜੇ ਅਸੀਂ ਮਿਹਨਤ ਕਰਾਂਗੇ ਤੇ ਲਗਾਤਾਰ ਮਿਹਨਤ ਕਰਾਂਗੇ, ਸਿਹੜ ਨਾਲ, ਦ੍ਰਿੜਤਾ ਨਾਲ ਮਿਹਨਤ ਕਰਾਂਗੇ, ਤਾਂ ਬੇਟੀਆਂ ਵੀ ਬੇਟਿਆਂ ਜਿੰਨਾ ਹੀ ਅ, ਸਾਨੂੰ ਮਾਨ ਸਨਮਾਨ ਅ, ਦਿਵਾ ਸਕਦੀਆਂ ਜਿੰਨਾ ਅਸੀਂ ਬੇਟਿਆਂ ਤੋਂ ਸੋਚਦੇ ਹਾਂ।
ਸਾਨੂੰ ਜੀ ਬਹੁਤ ਖੁਸ਼ੀ ਆ ਕਿ ਸਾਡੇ ਨਗਰ ਦੀ ਧੀ ਨਵਜੋਤ ਕੌਰ ਜੋ ਪੈਰਾਮਿਲਟਰੀ ਫੋਰਸ ਦੇ ਵਿੱਚ ਸਿਲੈਕਟ ਹੋਈ ਆ, ਤੇ ਸਾਰੇ ਪਰਿਵਾਰ ਨੂੰ ਤੇ ਸਾਰੇ ਨਗਰ ਨੂੰ ਬਹੁਤ ਖੁਸ਼ੀ ਆ, ਤੇ ਅਸੀਂ ਪਰਿਵਾਰ ਨੂੰ ਵਧਾਈ ਵੀ ਦਿੰਦੇ ਆ। ਸਾਡੀ ਆਮ ਆਦਮੀ ਪਾਰਟੀ ਦੀ ਧੂੜਕੋਟ ਦੀ ਟੀਮ ਵੱਲੋਂ ਵੀ ਤੇ ਐਮਐਲਏ ਸਾਹਿਬ ਵੱਲੋਂ ਵੀ ਅਸੀਂ ਵਧਾਈ ਦਿੰਦੇ ਆ। ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਇਸ ਕਰਕੇ ਐਮਐਲਏ ਸਾਹਿਬ ਆ ਨਹੀਂ ਸਕੇ। ਅਸੀਂ ਉਸ ਤੋਂ ਬਾਅਦ ਪਰਿਵਾਰ ਨਾਲ ਉਹਨਾਂ ਦੀ ਮੁਲਾਕਾਤ ਕਰਾਵਾਂਗੇ। ਤੇ ਅਸੀਂ ਜਿਹੜਾ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ, ਉਹਨਾਂ ਦੇ ਜੋ ਮੈਨੇਜਮੈਂਟ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਮਦਦ ਦੀ ਲੋੜ ਹੋਈ ਤਾਂ ਅਸੀਂ ਉਹਨਾਂ ਦੇ ਨਾਲ ਐਮਐਲਏ ਸਾਹਿਬ ਤੱਕ ਉਹਨਾਂ ਦੀ ਮੰਗ ਪਹਿਚਾ ਪਹੁੰਚਾਵਾਂਗੇ ਤੇ ਵੱਧ ਤੋਂ ਵੱਧ ਅਖਾੜੇ ਦਾ ਸਹਿਯੋਗ ਕਰਾਂਗੇ।
ਪਹਿਲਾਂ ਤਾਂ ਸਾਡੇ ਵੱਲੋਂ ਤੁਹਾਡਾ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਤੇ ਤੁਹਾਡੀਆਂ ਮੁਬਾਰਕਾਂ ਜਿਹੜੀਆਂ ਤੁਹਾਨੂੰ ਵੀ ਤੁਸੀਂ ਸਾਨੂੰ ਦਿੱਤੀਆਂ, ਤੁਹਾਨੂੰ ਵੀ ਮੁਬਾਰਕਾਂ ਬਹੁਤ-ਬਹੁਤ। ਤੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਵੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਜੇ ਬੱਚੀਆਂ ਨੂੰ ਆਪਾਂ ਅੱਗੇ ਲਿਆਉਣਾ ਹੋਵੇ ਤਾਂ ਬੱਚੀਆਂ ਵੀ ਅੱਗੇ ਆ ਸਕਦੀਆਂ, ਪਰ ਉਹਨਾਂ ਦੇ ਉੱਤੇ ਆਪਾਂ ਨੂੰ ਪਰਿਵਾਰ ਦਾ ਸਾਰੇ ਦਾ ਸਾਥ ਚਾਹੀਦਾ, ਪਰਿਵਾਰ ਦਾ ਸਹਿਯੋਗ ਚਾਹੀਦਾ। ਇਹ ਨਹੀਂ ਹੈਗਾ ਵੀ ਜੇ ਬੱਚੀ ਕਿਸੇ ਪਾਸੇ ਕਿਸੇ ਗੇਮ ਦੇ ਵਿੱਚ ਜਾਂ ਪੜ੍ਹਾਈ ਦੇ ਵਿੱਚ ਅੱਗੇ ਆਉਣਾ ਚਾਹੁੰਦੀ ਆ ਤਾਂ ਪਰਿਵਾਰ ਉਹਨੂੰ ਕਹੇ ਨਹੀਂ, ਤੂੰ ਤਾਂ ਕੁੜੀ ਆ, ਤੂੰ ਅੱਗੇ ਨਹੀਂ ਜਾਣਾ, ਤੂੰ ਦੂਰ ਨਹੀਂ ਜਾਣਾ ਤੇ ਤੂੰ ਨਹੀਂ ਇਹ ਕਰ ਸਕਦੀ। ਇਹ ਗੱਲ ਜਾਣੀ ਅਸੀਂ ਕਹਿਣਾ ਚਾਹੁੰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਬੇਟੀਆਂ ਕ- ਕਰ ਸਕਦੀਆਂ, ਸਭ ਕੁਝ ਕਰ ਸਕਦੀਆਂ, ਪਰ ਇਹਨਾਂ ਨੂੰ ਹੌਸਲਾ ਦਿਓ ਤੇ ਨਾਲ ਸਹਿਯੋਗ ਦਿਓ, ਸਹਿਯੋਗ ਦੇਣ ਦੀ ਲੋੜ।
ਮੈਂ ਪਹਿਲਾਂ ਤਾਂ ਸਾਡੇ ਇਲਾਕਾ ਨਿਵਾਸੀਆਂ ਦਾ, ਮੇਰੇ ਕੋਚ ਜਗਦੀਪ ਸਿੰਘ ਸਰ ਦਾ ਤੇ ਡਾਕਟਰ ਹਰ ਗੁਰਪ੍ਰਤਾਪ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਣ ਵਿੱਚ ਬਹੁਤ ਜ਼ਿਆਦਾ ਸਹਾਇਤਾ ਕੀਤੀ ਆ। ਕਿਉਂਕਿ ਮਤਲਬ ਇੱਕ ਪਲੇਅਰ ਸਟਾਰਟ ਤਾਂ ਕਰ ਲੈਂਦਾ ਗੇਮ, ਪਰ ਉਸਨੂੰ ਇੱਕ ਕੋਚ ਦੀ ਤੇ ਇੱਕ ਸਪੋਰਟਰ ਦੀ ਬਹੁਤ ਲੋੜ ਹੁੰਦੀ ਆ। ਮੇਰੀ ਟ੍ਰੇਨ ਤਾਂ ਮਤਲਬ ਸਹੀ ਰਾਹ ਤੇ ਚੱਲ ਪਈ ਸੀ, ਪਰ ਉਸਨੂੰ ਕਈ ਵਾਰ ਆਪਾਂ ਕਹਿੰਦੇ ਲੜਖੜਾ ਜਾਂਦੇ ਹਾਂ, ਪਰ ਉਸਨੂੰ ਸਹੀ ਰਾਹ ਤੇ ਚੱਲਦੇ ਹੋਏ ਮੰਜ਼ਿਲ ਤੱਕ ਪਹੁੰਚਾਉਣ ਵਿੱਚ ਇੱਕ ਕੋਚ ਦਾ, ਇੱਕ ਸਪੋਰਟਰ ਦਾ ਤੇ ਸਾਡੇ ਪਿੰਡ ਵਾਸੀਆਂ ਦਾ ਤੇ ਮੇਰੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ। ਤੇ ਮੈਂ ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਆਪਣੀ ਬੇਟੀਆਂ ਨੂੰ ਵੱਧ ਤੋਂ ਵੱਧ ਬਾਹਰ ਕੱਢੋ, ਉਹਨਾਂ ਨੂੰ ਗੇਮਾਂ ਵੱਲ ਜਾਂ ਕਿਸੇ ਵੀ ਸਟੱਡੀ ਵੱਲ ਲੈ ਕੇ ਜਾਓ, ਤਾਂ ਕਿ ਉਹ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਸਕਣ ਤੇ ਉਹ ਸਾਬਿਤ ਕਰ ਸਕਣ ਕਿ ਬੇਟੀਆਂ ਕਿਸੇ ਨਾਲੋਂ ਘੱਟ ਨਹੀਂ ਹਨ। ਮੈਂ ਸਰਕਾਰਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਕਿ ਜਿੱਦਾਂ- ਜਦੋਂ ਉਹਨਾਂ ਦੇ ਮੈਡਲ ਆਏ ਹੁੰਦੇ ਆ, ਉਦੋਂ ਕੋਈ ਪੁੱਛਦਾ ਨਹੀਂ, ਫਿਰ ਖਿਡਾਰੀ ਇੱਕ ਦਿਨ ਹਾਰ ਜਾਂਦਾ, ਸੋਚ ਦਿੰਦਾ ਕਿ ਛੱਡ ਦਿੰਦੇ ਆ। ਜਦੋਂ ਉਹ ਛੱਡ ਦਿੰਦੇ ਆ ਤਾਂ ਉਦੋਂ ਆਪਾਂ ਜੋਬ ਵੈਕੈਂਸੀਜ਼ ਕੱਢ ਦਿੰਦੇ ਆ ਤੇ ਉਦੋਂ ਉਹਨਾਂ ਦੇ ਕਰੰਟ ਮੈਡਲ ਨਹੀਂ ਹੁੰਦੇ। ਇਸ ਕਰਕੇ ਉਹਨਾਂ ਦੀ ਉਮੀਦ ਪਹਿਲਾਂ ਹੀ ਟੁੱਟ ਚੁੱਕੀ ਹੁੰਦੀ ਹੈ ਤੇ ਦੁਬਾਰਾ ਉਹ ਅਪਲਾਈ ਨਹੀਂ ਕਰਦੇ। ਤੇ ਖਿਡਾਰੀ ਸਰਕਾਰਾਂ ਨੂੰ ਇਹ ਚਾਹੀਦਾ ਕਿ ਜਦੋਂ ਖਿਡਾਰੀ ਇੱਕ ਮੈਡਲ ਲੈ ਕੇ ਆਉਂਦਾ ਹੈ ਤਾਂ ਉਸਦੇ ਮਹੀਨੇ ਦੇ ਅੰਦਰ ਹੀ ਅੰਦਰ ਹੀ ਉਸਦੇ ਡਾਕੂਮੈਂਟ ਜਮ੍ਹਾਂ ਕਰੋ ਤੇ ਜੋ ਉਸਨੂੰ ਬਣਦੀ ਮਤਲਬ ਜੋਬ ਹੈ ਜਾਂ ਉਸਨੂੰ ਕੋਈ ਵੀ ਹੈ ਨਾ ਸਕੀਮ ਦੇ ਤਹਿਤ ਉਸਨੂੰ ਕੋਈ ਵਜ਼ੀਫਾ ਮਿਲਦਾ ਹੈ ਤਾਂ ਉਹ ਦੇਣਾ ਸ਼ੁਰੂ ਕਰੋ, ਤਾਂ ਕਿ ਉਹ ਇੱਕ ਉਮੀਦ ਦੇ ਨਾਲ ਪ੍ਰੈਕਟਿਸ ਕਰਦਾ ਰਹੇ, ਤਾਂ ਕਿ ਉਹ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ ਦੇ ਲਈ ਹਮੇਸ਼ਾ ਮਿਹਨਤ ਕਰਦਾ ਰਹੇ।
ਕੀ ਤੁ- ਤੁਹਾਨੂੰ ਵੀ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਅ, ਜਿਹੜੇ ਇਹ ਨੌਕਰੀ ਮਿਲਣ ਤੋਂ ਪਹਿਲਾਂ?
ਹਾਂਜੀ, ਮੈਂ ਪਹਿਲਾਂ ਪੰਜਾਬ ਸਰਕਾਰ ਦੀਆਂ ਵੀ ਬਹੁਤ ਸਾਰੀਆਂ ਜੋਬਸ ਅਪਲਾਈ ਕੀਤੀਆਂ ਸੀ ਤੇ ਮੈਂ ਸੈਂਟਰ ਦੀਆਂ ਵੀ ਅਪਲਾਈ ਕੀਤੀਆਂ ਸੀ, ਪਰ ਉਹ ਦੋ ਵਿੱਚ ਘਰੋਂ ਕੋਵਿਡ ਆ ਗਿਆ, ਜਿਸ ਕਾਰਨ ਉਹ ਵੈਕੈਂਸੀਜ਼ ਨਹੀਂ ਨਿਕਲ ਸਕੀਆਂ ਤੇ ਕਈ ਵਾਰ ਐ ਮਨ ਟੁੱਟ ਜਾਂਦਾ ਸੀ ਵੀ ਛੱਡੋ ਹੁਣ ਨਹੀਂ, ਫਿਰ ਐ ਸੋਚਦੇ ਸੀ ਕੋਈ ਨਹੀਂ, ਇੱਕ ਵਾਰ ਹੋਰ ਟਰਾਈ ਕਰ ਲੈਂਦੇ ਹਾਂ। ਪਰ ਪੰਜਾਬ ਸਰਕਾਰ ਨੇ ਪਿਛਲੇ ਅੱਠ ਸਾਲ ਤੋਂ ਖੇਡ ਕੋਟਾ ਨਹੀਂ ਕੱਢਿਆ ਹੈ ਤੇ ਇਸ ਲਈ ਹੀ ਮੈਂ ਸੈਂਟਰ ਦੇ ਵਿੱਚ ਸੈਂਟਰ ਆਰਮਡ ਪੁਲਿਸ ਫੋਰਸ ਜੋ ਕਿ ਐਸ ਐਸ ਬੀ ਵਿੱਚ ਅਪਲਾਈ ਕੀਤਾ ਸੀ, ਜਿਸ ਵਿੱਚ ਮੇਰੀ ਸਿਲੈਕਸ਼ਨ ਹੋ ਗਈ ਹੈ ਤੇ ਹੁਣ ਮੈਂ ਸੈਂਟਰ ਦੇ ਵੱਲੋਂ ਹੀ ਆਪਣੀ ਟੀਮ ਨੂੰ ਰਿਪਰੈਜ਼ੈਂਟ ਕਰਾਂਗੀ।
ਪਹਿਲੇ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਿ ਮੇਰੇ ਥੋੜੇ ਸੱਦੇ ਤੇ ਸਾਰੇ ਪਹੁੰਚੇ, ਉਹਨਾਂ ਦਾ ਧੰਨਵਾਦ। ਬਾਕੀ ਜੋਤ ਸਭ ਤੋਂ ਪਹਿਲਾਂ ਤਾਂ ਇਹਨੇ ਇਹਦੀ ਇਹਨੂੰ ਮੁਬਾਰਕ ਬਾਹਲੀ ਹੈਗੀ, ਕਿਉਂ ਇਹ ਪਿੱਛੇ ਛੱਡੀ ਸੀ ਬਹੁਤ ਜ਼ਿਆਦਾ, ਇਹਨੇ ਬਹੁਤ ਸਟਰਗਲ ਬਹੁਤ ਜ਼ਿਆਦਾ ਕੀਤਾ। ਜਿੰਨਾ ਇਹਨੇ ਸਟਰਗਲ ਕੀਤਾ ਨਹੀਂ ਕੋਈ ਕਰ ਸਕਦਾ। ਜੇ ਇਹ ਬੱਚਾ ਕਰਦਾ ਤਾਂ ਉਹ ਇੱਥੋਂ ਤੱਕ ਨਹੀਂ ਪਹੁੰਚਦਾ। ਕਿਉਂ? ਸਰਕਾਰਾਂ ਮਾੜੀਆਂ, ਸਰਕਾਰਾਂ ਦੀਆਂ ਨੀਤੀਆਂ ਮਾੜੀਆਂ, ਕੀ ਸਰਕਾਰਾਂ ਕਹਿ ਦਿੰਦੀਆਂ ਐਂ ਕਰਨਾ, ਪਰ ਨਹੀਂ ਕੁਛ ਨਹੀਂ ਬਣਦਾ।
ਤੇ ਉਸ ਤੋਂ ਬਾਅਦ ਜੇ ਜੇ ਕੋਈ ਕਰਦਾ ਵੀ ਆ, ਜਿਵੇਂ ਹੁਣ ਇਸ ਵਾਰ ਉਹਨਾਂ ਨੇ ਡੀਐਸਪੀ ਜਿਹੜੇ ਹਾਕੀ ਦੇ ਓਲੰਪਿਕ ਵਾਲੇ, ਓਲੰਪਿਕ ਦੇ ਤਿੰਨ ਸਾਲ ਹੋ ਗਏ ਦਿੱਤੇ ਨੂੰ, ਉਹਨਾਂ ਨੇ ਹੁਣ ਰੈਂਕ ਦਿੱਤੇ ਆ। ਕਿਉਂ? ਇਹੀ ਚੀਜ਼ ਆ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ। ਕਿ ਚਲੋ ਫੇਰ ਵੀ ਆਮ ਆਦਮੀ ਪਾਰਟੀ ਨੇ ਇਸ ਵਾਰ ਸੋਚਿਆ ਕਿ ਜਿੰਨੇ ਕੁ ਰੈਂਕ ਆਉਂਦੇ ਆ ਉਨੇ ਕੁ ਦਿੱਤੇ ਆ, ਅੱਠਾਂ ਖਿਡਾਰੀਆਂ ਨੂੰ ਐ ਤਾਂ ਦਿੱਤੇ ਆ, ਬਾਕੀ ਹਜੇ ਤਾਂ ਦੂ- ਕਿਸੇ ਨੂੰ ਹੋਰ ਤਾਂ ਨਹੀਂ ਦਿੱਤੇ। ਹਾਕੀ ਦੇ ਵਿੱਚ ਜਿਹੜਾ ਓਲੰਪਿਕ ਵਿੱਚੋਂ ਆਏ ਆ ਉਹਨਾਂ ਨੂੰ ਦਿੱਤੇ, ਹੋਰ ਕਿਸੇ ਨੂੰ ਦਿੱਤਾ ਨਹੀਂ ਕੁਝ ਵੀ। ਕਿ ਦੂਜੇ ਦੂਜੇ ਪਲੇਅਰ ਆ ਗਏ ਅਕਸਰ, ਉਹਨਾਂ ਦਾ ਵੀ ਸੋਚੋ ਕਿ ਥੋੜ੍ਹੀਆਂ ਡਿਗਰੀਆਂ ਕੱਢ ਦਿਓ, ਥੋੜ੍ਹੇ ਜਿਹੇ ਉਹਨਾਂ ਨੂੰ ਜੌਬ ਦੇ ਦਿਓ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਊਗਾ।